ਅਮਰੀਕਾ ਦਾ ਬੌਰਨ ਮੁੰਡਾ, ਉੱਥੇ ਜੰਮਿਆ ਪਲਿਆ, ਇੱਥੇ ਆ ਕੇ ਇੱਕ ਸਿੰਘ ਸਜਿਆ ਹੋਇਆ।
ਮੇਰੇ ਮਦਰ ਸਾਈਡ ਤੋਂ ਮੈਂ ਅਮਰੀਕਾ ਤੋਂ ਸੀ, ਲੇਕਿਨ ਫਾਦਰ ਸਾਈਡ ਤੋਂ ਮੈਂ ਇੰਡੀਅਨ ਸੀ। That was a love marriage. ਅਚਾਨਕ ਮੈਨੂੰ ਰੱਬ ਨੇ ਇਸ ਲਾਈਨ ਵੱਲ ਮੋੜਿਆ। ਮੈਂ ਟਰਨ ਹੋਇਆ ਤਾਂ ਮੈਨੂੰ ਇੰਨਾ ਵਧੀਆ ਲੱਗਾ। ਅੱਜ ਮੈਂ ਦਲ ਪੰਥ ਦੇ ਨਾਲ ਆ। ਇਹ ਮੇਰਾ 10ਵਾਂ ਦਿਨ ਆ। ਮੈਂ ਬਹੁਤ ਵਧੀਆ ਫੀਲ ਕਰ ਰਿਹਾ, ਮੈਂ ਬਹੁਤ ਕੰਫਰਟੇਬਲ ਫੀਲ ਕਰ ਰਿਹਾ। ਮੈਨੂੰ ਇਦਾਂ ਲੱਗ ਰਿਹਾ ਕਿ ਜਿੱਦਾਂ ਮੈਂ ਅਲੱਗ ਵਰਲਡ 'ਚ ਆ ਗਿਆ ਹੁੰਦਾ, ਜਿਹੜਾ ਬਹੁਤ ਹੀ ਖੂਬਸੂਰਤ ਹੈ। ਅਮਰੀਕਾ ਮੇਰਾ ਮਨ ਤੇ ਨਹੀਂ ਹੈ ਜਾਣ ਦਾ, ਪਰ ਕੁਝ ਮਜਬੂਰੀਆਂ ਕਰਕੇ ਮੈਨੂੰ ਜਾਣਾ ਜ਼ਰੂਰ ਪਏਗਾ। ਲੇਕਿਨ ਮੈਂ ਇਹ ਰੂਪ ਆਪਣਾ ਕਦੀ ਵੀ ਛੱਡੂੰਗਾ ਨਹੀਂ, ਇਹਨੂੰ ਫੋਰਗੇਟ ਨਹੀਂ ਕਰੂੰਗਾ। ਮੈਨੂੰ ਆਪਣੇ ਪੰਜਾਬ ਨਾਲ ਬਹੁਤ ਪਿਆਰ ਹੈ। ਆਹ ਸਾਰੇ ਮੇਰੇ ਸਾਥੀ ਹੈ, ਠੀਕ ਹੈ। ਮੈਂ ਇਹਨਾਂ ਨਾਲ ਰਲਿਆ, ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਜ਼ਿਆਦਾ ਹੈਪੀ ਹਾਂ।
ਗੁਰੂ ਦੇ ਲਾਲ ਨੇ, ਡੋਲਣਗੇ ਨਹੀਂ, ਆਪਣੇ ਧਰਮ ਦੇ ਉੱਤੇ ਟਿਕੇ ਹੋਏ ਨੇ, ਆਪਣੇ ਅਸੂਲਾਂ ਦੇ ਉੱਤੇ ਟਿਕੇ ਹੋਏ ਨੇ। 11 ਪੋਹ ਅੱਜ ਉਹ ਦਿਨ ਹੈ ਜਦ ਪਹਿਲੇ ਦਿਨ ਛੋਟੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਹੋਏ ਸੀ, ਜਿੱਥੇ ਜਾ ਕੇ ਉਹਨਾਂ ਨੇ ਸੂਬੇ ਨੂੰ ਇਹ ਚਿਤਾ ਦਿੱਤਾ ਸੀ ਕਿ ਗੁਰੂ ਦੇ ਲਾਲ ਨੇ, ਡੋਲਣਗੇ ਨਹੀਂ, ਆਪਣੇ ਧਰਮ ਦੇ ਉੱਤੇ ਟਿਕੇ ਹੋਏ ਨੇ, ਆਪਣੇ ਅਸੂਲਾਂ ਦੇ ਉੱਤੇ ਟਿਕੇ ਹੋਏ ਨੇ। ਅੱਜ ਸ਼ਹੀਦੀ ਸਭਾ 'ਚ ਵਿਚਰਦੇ ਹੋਏ ਜਦ ਦੇਖਿਆ ਤਾਂ ਇੱਥੇ ਘੋੜੇ ਨਜ਼ਰੀ ਆਏ, ਨਾਲ ਨਜ਼ਰ ਆਏ ਗੁਰੂ ਕੇ ਸਿੰਘ, ਤੇ ਪਤਾ ਲੱਗਿਆ ਗੱਲਬਾਤ ਕਰੇ ਤੇ ਕਿ ਇੱਥੇ ਇੱਕ ਐਦਾਂ ਦਾ ਸਿੰਘ ਵੀ ਹੈ ਜੋ ਕਿ ਅਮਰੀਕਾ ਦਾ ਬੌਰਨ ਹੈ, ਉੱਥੇ ਦਾ ਜੰਮਪਲ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇੱਥੇ ਆ ਕੇ ਅੰਮ੍ਰਿਤ ਛਕਿਆ ਹੋਇਆ ਤੇ ਸਿੰਘ ਸਜਿਆ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਸ਼ਰਨ ਸਿੰਘ ਹੈ।
ਗੁਰਸ਼ਰਨ, ਆਪਣੇ ਬਾਰੇ ਦੱਸੋ, ਕਿਵੇਂ ਹੋਇਆ ਕਿ ਅਮਰੀਕਾ ਦਾ ਬੌਰਨ ਮੁੰਡਾ, ਉੱਥੇ ਜੰਮਿਆ ਪਲਿਆ, ਇੱਥੇ ਆ ਕੇ ਇੱਕ ਸਿੰਘ ਸਜਿਆ ਹੋਇਆ। ਬਿਲਕੁਲ ਇਸ ਸਮੇਂ ਤੁਸੀਂ ਇੱਕ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਹੋ, ਸਿੰਘਾਂ ਦੇ ਬਾਣੇ 'ਚ, ਇਹ ਕਿਵੇਂ ਹੋ ਗਿਆ?
ਦੇਖੋ ਬਾਬਾ ਜੀ, ਇਹ ਤਾਂ ਮਤਲਬ ਬੰਦੇ ਨੂੰ ਲਾਈਫ ਦੀਆਂ ਕੁਝ ਕੰਡੀਸ਼ਨਸ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ ਕਿ ਜਿਵੇਂ ਬੰਦੇ ਦੀ ਲਾਈਫ ਹੁੰਦੀ ਹੈ। ਜਿੱਦਾਂ ਮੈਂ ਅਮਰੀਕਨ ਬੋਰਨ ਜ਼ਰੂਰ ਆ, ਮੈਂ ਮਿਆਮੀ ਤੋਂ ਆ, ਹਾਲੀਵੁੱਡ ਤੋਂ ਆ, ਤੇ ਮੇਰੇ ਮਦਰ ਸਾਈਡ ਤੋਂ ਮੈਂ ਅਮਰੀਕਾ ਤੋਂ ਸੀ, ਲੇਕਿਨ ਫਾਦਰ ਸਾਈਡ ਤੋਂ ਮੈਂ ਇੰਡੀਅਨ ਸੀ। That was a love marriage, ਠੀਕ ਹੈ। ਸੋ ਲਵ ਮੈਰਿਜ ਤੋਂ ਬਾਅਦ ਕੁਝ ਇਦਾਂ ਦੀਆਂ ਕੰਡੀਸ਼ਨਸ ਮੇਰੇ ਮਤਲਬ ਮਦਰ ਸਾਈਡ ਫੈਮਿਲੀ ਨੇ ਬਣਾ ਦਿੱਤੀਆਂ ਕਿ ਮੇਰੇ ਪਾਪਾ ਨੂੰ ਆਪਣਾ ਹਾਰਟ ਬ੍ਰੇਕ ਕਰਨਾ ਪਿਆ, ਹੈ ਨਾ, ਕੁਝ ਪ੍ਰੋਬਲਮਸ ਹੋ ਗਈਆਂ, ਤਾਂ ਇਸ ਕਰਕੇ ਮੈਂ ਨਹੀਂ ਚੱਲ ਪਾਇਆ। ਮੈਂ ਵੀ ਛੋਟਾ ਸੀ ਉਦੋਂ, ਮੈਂ 5-6 ਸਾਲ ਦਾ ਸੀ ਜਦੋਂ ਮੈਂ ਵਿਜ਼ਿਟ ਹੋਇਆ। ਤਾਂ ਮੈਨੂੰ ਬਾਅਦ ਜਦੋਂ ਦੱਸਿਆ ਗਿਆ, ਅੱਜ ਤੱਕ ਮੈਂ ਉਹ ਚੀਜ਼ ਨੂੰ ਲੈ ਕੇ ਰੋਂਦਾ ਆ, ਮੈਂ ਬਹੁਤ ਜ਼ਿਆਦਾ ਸੈਡ ਫੀਲ ਕਰਦਾ। ਲੇਕਿਨ ਮੈਂ ਨਾ ਜਦੋਂ ਇਹ ਲਾਈਫ ਨੂੰ ਦੇਖਿਆ ਤਾਂ ਅਚਾਨਕ ਮੈਨੂੰ ਰੱਬ ਨੇ ਇਸ ਲਾਈਨ ਵੱਲ ਮੋੜਿਆ। ਮੈਂ ਟਰਨ ਹੋਇਆ ਤਾਂ ਮੈਨੂੰ ਇੰਨਾ ਵਧੀਆ ਲੱਗਾ। ਅੱਜ ਮੈਂ ਦਲ ਪੰਥ ਦੇ ਨਾਲ ਆ। ਇਹ ਮੇਰਾ 10ਵਾਂ ਦਿਨ ਆ, ਠੀਕ ਹੈ। ਤੇ ਮੈਂ ਬਹੁਤ ਵਧੀਆ ਫੀਲ ਕਰ ਰਿਹਾ, ਮੈਂ ਬਹੁਤ ਕੰਫਰਟੇਬਲ ਫੀਲ ਕਰ ਰਿਹਾ। ਮੈਨੂੰ ਇਦਾਂ ਲੱਗ ਰਿਹਾ ਕਿ ਜਿੱਦਾਂ ਮੈਂ ਅਲੱਗ ਵਰਲਡ 'ਚ ਆ ਗਿਆ ਹੁੰਦਾ, ਜਿਹੜਾ ਬਹੁਤ ਹੀ ਖੂਬਸੂਰਤ ਹੈ। ਬਲਕਿ ਅਮਰੀਕਾ ਮੇਰਾ ਮਨ ਤੇ ਨਹੀਂ ਹੈ ਜਾਣ ਦਾ, ਪਰ ਕੁਝ ਮਜਬੂਰੀਆਂ ਕਰਕੇ ਮੈਨੂੰ ਜਾਣਾ ਜ਼ਰੂਰ ਪਏਗਾ। ਲੇਕਿਨ ਮੈਂ ਇਹ ਰੂਪ ਆਪਣਾ ਕਦੀ ਵੀ ਛੱਡੂੰਗਾ ਨਹੀਂ, ਇਹਨੂੰ ਫੋਰਗੇਟ ਨਹੀਂ ਕਰੂੰਗਾ। ਸੋ ਮੈਂ ਇਹੋ ਹੀ ਕਹਿ ਦਿੰਦਾ ਤੁਹਾਨੂੰ ਕਿ ਹਾਂ, ਇਹ ਲਾਈਫ ਜਿਹੜੀ ਹੈ ਸਭ ਤੋਂ ਬੈਸਟ ਲਾਈਫ ਹੈ ਕਿ ਮੈਂ ਅੱਜ ਬਾਣੇ ਦੇ ਵਿੱਚ ਹਾਂ। ਮੈਂ ਬਹੁਤ ਚੰਗੇ ਕਰਮ ਕੀਤੇ ਹੋਣਗੇ ਪਿਛਲੇ ਜਨਮ 'ਚ, ਹੈ ਨਾ, ਜੋ ਮੈਨੂੰ ਬਾਣਾ ਰੱਬ ਨੇ ਬਖਸ਼ਿਆ।
ਸਿੰਘ ਸਜੇ ਕਿੰਨਾ ਸਮਾਂ ਹੋ ਚੁੱਕਿਆ? 10 ਦਿਨ ਦਾ ਤੁਸੀਂ ਦੱਸੇ ਕਿ ਦਲ ਪੰਥ ਦੇ ਨਾਲੋਂ ਇਸ ਸਮੇਂ ਤੁਸੀਂ, ਤੇ ਉਸ ਤੋਂ ਪਹਿਲਾਂ ਸਿੰਘ ਸਜ ਗਏ ਸੀ ਜਾਂ ਆ ਕੇ ਸਜੇ?
ਦੇਖੋ, ਸਿੰਘ ਸੱਜਣ ਦਾ ਡਿਸੀਜਨ ਤਾਂ ਮੈਂ ਅੱਜ ਤੋਂ 4 ਮਹੀਨੇ ਪਹਿਲਾਂ ਹੀ ਲੈ ਲਿਆ ਸੀਗਾ, ਲੇਕਿਨ ਸਿੰਘ ਮੈਂ ਪੂਰੀ ਆਪਣੀ ਮਾਈਂਡ ਬਣਾ ਕੇ ਇੱਕਦਮ ਮਤਲਬ ਪ੍ਰਿਪੇਅਰ ਕਰਕੇ ਮੈਂ 2 ਮਹੀਨੇ ਪਹਿਲਾਂ ਹੀ ਸਿੰਘ ਸੱਜਿਆ।
ਜੀ, ਤਾਂ ਇੱਥੋਂ ਜਦ ਅਮਰੀਕਾ ਤੋਂ ਉਰੇ ਆਏ, ਕਾਫੀ ਕੁਝ ਅਲੱਗ ਹੋਣਾ, ਇੱਥੇ ਤੱਕ ਦਾ ਰਾਹ ਕਿਵੇਂ ਦੱਸਿਆ ਵੀ ਇੱਧਰ ਆਉਣਾ ਹੈ ਦਲ ਪੰਥ ਤੱਕ? ਕੀ ਕੋਈ ਪਰਿਵਾਰ ਦਾ ਮੈਂਬਰ ਆਉਂਦਾ ਸੀ ਜਾਂ ਫਿਰ ਕੁਝ ਹੋਰ ਸੀ?
ਦੇਖੋ, ਤੁਹਾਨੂੰ ਮੈਂ ਜਿਵੇਂ ਕਿ ਦੱਸਿਆ ਕਿ ਮੇਰੇ ਫਾਦਰ ਜਿਹੜੇ ਸੀ ਉਹ ਇੰਡੀਅਨ ਸੀਗੇ, ਮਤਲਬ ਹੈ ਨੇ ਇੰਡੀਅਨ, ਤੇ ਮੈਂ ਉਹਨਾਂ ਦੇ ਜਿਹੜੇ ਪਿਤਾ ਜੀ ਸੀ ਉਹ ਮੇਰੇ ਦਾਦਾ ਜੀ ਸੀ, ਮਤਲਬ ਉਹ ਇਸ ਟਾਈਮ ਨਹੀਂ ਹੈਗੇ, ਐਕਸਪਾਇਰ ਹੋ ਚੁੱਕੇ ਲਾਸਟ ਈਅਰ। ਤੇ ਉਹ ਜਿਹੜੇ ਸੀ ਉਹ ਬਾਣੇ ਰੂਪ ਚ ਸੀਗੇ, ਠੀਕ ਹੈ। ਮੇਰੇ ਫਾਦਰ ਜਿਹੜੇ ਉਹ ਕੁਝ ਡਰੱਗਸ ਦੇ ਚੱਕਰ ਚ ਪੈ ਗਏ ਸੀ, ਜਿੱਦਾਂ ਕੁਝ ਫੈਮਿਲੀ ਜਿੱਦਾਂ ਹੁੰਦਾ ਨਾ, ਤਾਂ ਨੇਚਰ ਕਰਕੇ ਥੋੜਾ ਗਲਤ ਵੇ ਚਲ ਗਏ ਸੀਗੇ। ਤਾਂ ਇੱਕ ਨਾ ਇੱਕ ਨੂੰ ਦਾਦਾ ਜੀ ਦੀ ਉਹ ਸਾਹਮਣਾ ਪੈਣਾ ਸੀਗਾ ਆਉਣ ਵਾਲਾ ਟਾਈਮ, ਤਾਂ ਕਿ ਜੋ ਇੱਜ਼ਤ ਦਾਦਾ ਜੀ ਦੀ ਬਣੀ ਹੋਈ ਉਹਨੂੰ ਕੰਟਰੋਲ ਵੀ ਕਰਨਾ ਪੈਣਾ ਸੀ। ਭਾਵੇਂ ਮੈਂ ਅਮਰੀਕਨ ਬੋਰਨ ਆ, ਲੇਕਿਨ ਮੇਰੇ 'ਚ ਸਭ ਚੀਜ਼ਾਂ ਜਿਹੜੀਆਂ ਉਹ ਇੰਡੀਅਨ ਆ, ਕਿ ਹਾਂ ਮੈਂ ਇੰਡੀਆ, ਮੈਂ ਪ੍ਰਾਊਡ ਕਰਦਾ ਕਿ ਹਾਂ ਮੈਂ ਇੰਡੀਅਨ ਆ, ਮੈਂ ਇੰਡੀਆ 'ਚ ਰਹਿ ਰਿਹਾ, ਪੰਜਾਬ 'ਚ ਰਹਿ ਰਿਹਾ, ਮੈਨੂੰ ਆਪਣੇ ਪੰਜਾਬ ਨਾਲ ਬਹੁਤ ਪਿਆਰ ਹੈ, ਠੀਕ ਹੈ। ਆ ਸਾਰੇ ਮੇਰੇ ਸਾਥੀ ਹੈ, ਠੀਕ ਹੈ। ਮੈਂ ਇਹਨਾਂ ਨਾਲ ਰਲਿਆ, ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਜ਼ਿਆਦਾ ਹੈਪੀ ਹਾਂ। ਬਾਕੀ ਇਹ ਚੀਜ਼ ਨਾਲ ਮੈਂ ਕਿਵੇਂ ਜੁੜਿਆ ਮੈਂ ਤੁਹਾਨੂੰ ਦੱਸ ਦਿੰਦਾ। ਐਕਚੁਅਲੀ ਜਦੋਂ ਮੈਂ 6 ਸਾਲ ਦਾ ਮੈਂ ਇੰਡੀਆ ਆ ਗਿਆ ਸੀ ਨਾ, ਤਾਂ ਉਦੋਂ ਤੋਂ ਲੈ ਕੇ ਅੱਗੇ ਪਹਿਲਾਂ ਆਉਣ ਵਾਲੇ 6, 7, 8 ਇਹ 3 ਸਾਲ ਮੈਂ ਵੈਦਰ ਨਾਲ ਹੀ ਜੂਝਿਆ ਕਿ ਮੈਂ ਨਹੀਂ ਥੋੜਾ ਸੈੱਟ ਰਹਿ ਪਾਇਆ, ਠੀਕ ਹੈ। ਮੇਰੇ ਮਦਰ 2008 ਚ ਜਿਹੜੇ ਉਹ ਗੁਜ਼ਰ ਚੁੱਕੇ ਸੀਗੇ, ਤੇ ਉਸ ਤੋਂ ਬਾਅਦ ਬਾਬਾ ਨੇ ਏਜ ਕੋਈ ਖਾਸ ਨਹੀਂ ਸੀ ਫਾਦਰ ਦੀ, ਤਾਂ ਉਹਨਾਂ ਨੇ ਨੈਕਸਟ ਮੈਰਿਜ ਦਾ ਡਿਸੀਜਨ ਲੈ ਲਿਆ ਸੀ। ਤਾਂ ਕਰਕੇ ਫਿਰ ਉਹਨਾਂ ਨੇ ਨੈਕਸਟ ਮੈਰਿਜ ਤਾਂ ਕਰ ਲਈ, ਲੇਕਿਨ ਉਸ ਤੋਂ ਬਾਅਦ ਕਦੀ ਵੀ ਮੈਨੂੰ ਉਹ ਚੀਜ਼ ਫੀਲ ਨਹੀਂ ਹੋਈ। ਮੈਂ ਬਹੁਤ ਜ਼ਿਆਦਾ ਅੱਜ ਵੀ ਮਦਰ ਨੂੰ ਮਿਸ ਕਰਦਾ। ਮੇਰੇ ਨਾਨਾ ਜੀ ਵੀ ਜਿਹੜੇ ਸੀਗੇ ਉਹ ਇੰਡੀਅਨ, ਮਤਲਬ ਉਹਨਾਂ ਦਾ ਇਹ ਕਹਿਣਾ ਸੀ ਕਿ we don't like an Indian guy, ਕਿ ਆਪਾਂ ਇੰਡੀਅਨ ਮੁੰਡਾ ਪਸੰਦ ਨਹੀਂ ਕਰਦੇ। ਤਾਂ ਉਹਨਾਂ ਨੇ ਫੋਰਸਫੁਲੀ ਮੈਰਿਜ ਨੂੰ ਮਤਲਬ ਕੀਤਾ ਸੀ, ਮਤਲਬ ਕਿ ਹਾਂ ਆਪਾਂ ਫੋਰਸਫੁਲੀ ਮੈਰਿਜ ਕਰਾਂਗੇ, ਇਹ ਫਾਦਰ ਨੇ ਕਿਹਾ ਸੀਗਾ। ਤਾਂ ਇਸ ਕਰਕੇ ਨਾਨਾ ਜੀ ਵੱਲੋਂ ਤਾਂ ਰਿਸ਼ਤੇ ਸਾਰੇ ਟੁੱਟ ਚੁੱਕੇ ਸੀ। ਅੱਜ ਮੇਰੇ ਮਾਸੜ ਜੀ ਜੋ ਕਿ ਇੰਗਲੈਂਡ ਰਹਿੰਦੇ ਆ, ਤਾਂ ਉਹਨਾਂ ਨਾਲ ਮੇਰਾ ਥੋੜਾ ਬਹੁਤਾ ਕੰਟੈਕਟ ਹੈਗਾ, ਉਹ ਮੇਰਾ ਥੋੜੇ ਫਾਈਨੈਂਸ਼ੀਅਲੀ ਹੈਲਪ ਕਰ ਦਿੰਦੇ ਆ। ਬਾਕੀ ਮੈਂ ਤੇ ਇਹੋ ਹੀ ਕਹਿਣਾ ਚਾਹੂੰਗਾ ਕਿ ਇਹ ਲਾਈਫ ਸਭ ਤੋਂ ਬੈਸਟ ਲਾਈਫ ਹੈ।
ਪਰ ਐਦਾਂ ਇਹ ਬੱਚੇ ਨੂੰ ਮਾਂ ਤਾਂ ਪਿਆਰੀ ਹੁੰਦੀ ਹੈ, ਮਾਂ ਨੂੰ ਕਦੇ ਦਿਲ ਕਰਦਾ ਵੀ ਜਾ ਕੇ ਮਿਲੀਏ, ਜੇ ਇਹ ਰੂਪ 'ਚ ਦੇਖਣਗੇ ਉਹ ਸਵੀਕਾਰ ਕਰਨਗੇ?
ਹਾਂਜੀ, ਬਹੁਤ ਜ਼ਿਆਦਾ, ਉਹਨਾਂ ਨੂੰ ਤੇ ਬਹੁਤ ਜ਼ਿਆਦਾ ਵਧੀਆ ਫੀਲ ਹੋਏਗਾ ਕਿ ਮੈਂ ਇਹਨਾਂ ਕਹਿ ਦਿੰਦਾ ਕਿ ਮਾਂ ਜਿਹੜੀ ਹੈ ਨਾ ਉਹ ਰੱਬ ਤੋਂ ਵੀ ਉੱਤੇ ਹੈ ਜੀ।
ਬਿਲਕੁਲ।
ਹਾਂਜੀ।
ਤੇ ਇੱਥੇ ਆ ਕੇ ਕਿਉਂਕਿ ਲਾਈਫ ਬਿਲਕੁਲ ਚੇਂਜ ਆ, ਸਾਹਮਣੇ ਮੈਂ ਚਾਹਾਂਗਾ ਕਿ ਦਿਖਾਈਏ, ਇੱਥੇ ਘੋੜੇ ਮੌਜੂਦ ਨੇ, ਦੇਖ ਰਹੇ ਹਾਂ ਕਿ ਸਾਰੇ ਪਾਸੇ ਸਿੰਘ ਸਾਥੀ ਮੌਜੂਦ ਨੇ। ਇਹਨਾਂ ਦੇ ਨਾਲ ਜਦ ਰਹਿੰਦੇ ਹੋ ਕਾਫੀ ਅਲੱਗ ਲੱਗਦਾ ਹੋਣਾ, ਕਿਉਂਕਿ ਰਹਿਣ ਦਾ ਤਰੀਕਾ ਬੜਾ ਸਾਦਾ ਜਿਹਾ ਏ, ਕੋਈ ਪੈਸੇ ਦਾ ਮੋਹ ਮਾਇਆ ਦਾ ਕੋਈ ਬਹੁਤਾ ਚੱਕਰ ਨਹੀਂ। ਪਰ ਇੱਥੇ ਆ ਕੇ ਉਹ ਸਾਰੀ ਚੀਜ਼ਾਂ ਮਿਸ ਨਹੀਂ ਕਰਦੇ ਕਿ ਉਹ ਤਾਂ ਸਭ ਕੁਝ ਇੱਕ ਬੋਲ ਤੇ ਹਾਜ਼ਰ ਸੀ, ਲੋਕ ਤਾਂ ਮਰੇ ਜਾ ਰਹੇ ਨੇ ਬਾਹਰ ਜਾਣ ਨੂੰ।
ਦੇਖੋ ਜੀ, ਪੈਸਾ ਤਾਂ ਇੱਕ ਨਾਰਮਲ ਚੀਜ਼ ਆ। ਅੱਜ ਮੈਂ 10 ਮਿਲੀਅਨ ਡਾਲਰ ਦਾ ਮਾਲਕ ਹਾਂ ਜੀ, ਠੀਕ ਹੈ। ਮੇਰੇ ਮਦਰ ਦਾ ਬਾਹਰ ਬੈਂਕ ਸੀ, ਪਰਸਨਲ ਬੈਂਕ ਸੀ, ਉਹ ਅੱਜ ਮੇਰੇ ਨਾਮ ਤੇ, ਮੈਂ ਜਿੰਨਾ ਚਿਰ 21 ਦਾ ਨਹੀਂ ਹੁੰਦਾ ਮੈਨੂੰ ਨਹੀਂ ਮਿਲ ਸਕਦਾ। ਜਦੋਂ ਮੈਂ 21 ਦਾ ਹੋ ਗਿਆ, ਉਹ 10 ਮਿਲੀਅਨ ਡਾਲਰ ਮੇਰੇ ਕੋਲ ਆਣਗੇ। ਲੇਕਿਨ ਮੈਂ ਇੰਨਾ ਕਹਿ ਦਿੰਦਾ ਕਿ ਉਹ ਕੁਝ ਵੀ ਨਹੀਂ ਹੈਗੇ ਜਦੋਂ ਮੇਰੀ ਮਾਂ ਹੀ ਨਹੀਂ ਮੇਰੇ ਕੋਲ।
ਠੀਕ ਹੈ, ਮੈਂ ਡਿਸੀਜਨ ਲਿਆ ਕਿ ਮੈਂ ਜਦੋਂ ਹੋ ਗਿਆ 21 ਦਾ, ਬਾਕੀ ਜਿੰਨਾ ਮੈਂ ਕੰਟਰੋਲ ਕਰਨ ਚ ਕਰ ਸਕਿਆ ਓਨਾ ਮੈਂ ਖੁਦ ਤੇ ਕਰੂੰਗਾ, ਬਾਕੀ ਸਾਰੇ ਮੈਂ ਦਲ ਪੰਥ ਨੂੰ ਹੀ ਦਊਂਗਾ ਜੀ।
ਪਰ ਕੀ ਲੱਗਦਾ ਹੈ ਕਿ ਜਿਹੜੇ ਰਿਸ਼ਤੇ ਬਾਹਰ, ਕਿਉਂਕਿ ਇੱਥੇ ਜਦ ਦੇਖਦੇ ਆ ਕਿ ਜਦ ਵਿਆਹ ਦਾ ਬੰਧਨ ਹੁੰਦਾ ਫਿਰ ਤਾਂ ਕਹਿੰਦੇ ਆ ਜੀ ਘਰੋਂ ਬਸ ਬੰਦਾ ਜਾਂ ਤਾਂ ਰੱਬ ਚੱਕ ਲੇ ਜਾਂ ਫਿਰ ਜਾਂਦੇ ਨਹੀਂ ਘਰੋਂ ਅਸੀਂ। ਬਾਹਰ ਰਿਸ਼ਤੇ ਕਮਜ਼ੋਰ ਜੇ ਕਿਉਂ ਲੱਗਦੇ ਨੇ? ਕੀ ਕਾਰਨ ਬਣ ਜਾਂਦਾ? ਕੰਮਕਾਰ ਕਰਕੇ ਦਿੱਕਤ ਹੈ? ਕਿਉਂਕਿ ਅਸੀਂ ਸਾਰਾ ਕੁਝ ਵੇਚ ਵੱਟ ਕੇ ਜਾ ਰਹੇ ਹਾਂ, ਸਾਰੀ ਜ਼ਮੀਨਾਂ ਵੇਚ ਦਿੰਨੇ ਆ, ਸਭ ਕੁਝ ਵੇਚ ਕੇ ਬਸ ਕਿਸੇ ਤਰ੍ਹਾਂ ਜੀ ਸਾਨੂੰ ਅਮਰੀਕਾ ਪਹੁੰਚਾ ਦਿਓ, ਡੌਂਕੀ ਲਾ ਕੇ ਜਾਵਾਂਗੇ। 36 ਤਰੀਕੇ ਆਹ ਹਾਲ ਹੀ 'ਚ ਫਿਲਮ ਆਈ ਹੈ, ਉਹਨੂੰ ਦੇਖ ਕੇ ਹੁਣ ਸਾਨੂੰ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਬਾਹਰ ਉੱਥੇ ਜੰਗਲਾਂ ਤੱਕ 'ਚ ਪਨਾਮਾ ਦੇ ਇੰਨਾ ਔਖਾ ਹੁੰਦੇ ਨੇ। ਉੱਥੇ ਜਾ ਕੇ ਲਾਈਫ ਕੀ ਹੈ? ਤੁਹਾਨੂੰ ਕੀ ਲੱਗਦਾ ਜੇ ਕੋਈ ਇੰਨਾ ਬੰਦਾ ਕਰਕੇ ਜਾ ਰਿਹਾ, ਪੰਜਾਬ ਛੱਡਣਾ ਜਾਇਜ਼ ਹੈ ਉਹਦੇ ਲਈ?
ਦੇਖੋ ਜੀ, ਇਹ ਗੱਲ ਤਾਂ ਬਿਲਕੁਲ ਗਲਤ ਆ ਕਿ ਹਾਂ ਤੁਹਾਨੂੰ ਪਤਾ ਅੱਜ ਵੱਡੇ ਵੱਡੇ ਜਿਹੜੇ ਬਿਲੀਅਨੇਅਰ ਟ੍ਰਿਲੀਅਨੇਅਰਸ ਆ, ਉਹਨਾਂ ਕੋਲ ਲੱਖਾਂ ਕਰੋੜਾਂ ਜ਼ਮੀਨ ਆ। ਕਿਉਂ ਖਰੀਦ ਰਹੇ ਆ? ਕਿਉਂਕਿ ਉਹਨਾਂ ਨੂੰ ਪਤਾ ਆਉਣ ਵਾਲਾ ਫਿਊਚਰ ਖਰਾਬ ਆ। ਹੁਣ ਪੰਜਾਬ ਦੇ ਕਿੰਨੇ ਲੋਕ ਹੁਣ ਜ਼ਮੀਨਾਂ ਖਰੀਦ ਵੀ ਕੌਣ ਰਿਹਾ? ਯੂਪੀ ਵਾਲੇ, ਬਿਹਾਰ ਵਾਲੇ, ਕਿਉਂਕਿ ਉਹ ਲੋਕ ਮਿਹਨਤ ਕਰ ਰਹੇ, ਉਹਨਾਂ ਦੇ ਮਨ 'ਚ ਕਦੀ ਵੀ ਥਾਟ ਨਹੀਂ ਆਉਂਦਾ that we have to go to Canada, America, ਹਨਾ? ਤਾਂ ਇਹ ਚੀਜ਼ ਬਹੁਤ ਗਲਤ ਆ। ਹਾਂ, ਬਾਹਰ ਲੋਕ ਪਤਾ ਕਿਉਂ ਜਾ ਰਹੇ? ਕਿਉਂਕਿ ਇਹ ਕਲਯੁਗ ਆ, ਠੀਕ ਹੈ। ਅਸੀਂ ਮੰਨਦੇ ਹਾਂ ਕਿ ਹਾਂ ਲੋਕ ਪੈਸੇ ਪਿੱਛੇ ਭੱਜ ਰਹੇ, ਲੇਕਿਨ ਇਹ ਬਹੁਤ ਗਲਤ ਚੀਜ਼ ਆ। ਪੈਸਾ ਅਸੀਂ ਇੱਧਰ ਵੀ ਕਮਾ ਸਕਦੇ ਹਾਂ, ਇੰਨੀ ਵਧੀਆ ਸਾਡੇ ਕੋਲ ਫੈਸਿਲਿਟੀਜ਼ ਆ, ਠੀਕ ਹੈ, ਬਹੁਤ ਚੀਜ਼ਾਂ ਇੱਧਰ ਵੀ ਹੈਗੀਆਂ, ਲੇਕਿਨ ਬਾਕੀ ਸਾਰਿਆਂ ਦਾ ਆਪਣਾ ਆਪਣਾ ਡਿਸੀਜਨ ਆ ਜੀ। ਸਹੀ ਹੈ।
ਬਾਕੀ ਇੱਕ ਆਖਰੀ ਸਵਾਲ ਪੁੱਛਦਾ ਹੈ, ਸਾਰੀ ਚੀਜ਼ਾਂ ਦੀ ਜੜ ਅਸੀਂ ਕਹਿੰਦੇ ਹਾਂ ਪੈਸਾ, ਪੈਸੇ ਪਿੱਛੇ ਲੋਕ ਚੋਰੀ ਕਰਦੇ ਨੇ, ਪੈਸੇ ਪਿੱਛੇ ਕੰਮ ਕਰਦੇ ਨੇ, ਵਾਹਿਗੁਰੂ ਦੀ ਕਿਰਪਾ ਨਾਲ ਹੈਗਾ।
ਹਾਂਜੀ।
ਉਹ ਤੇ ਬਿਨਾਂ ਹੁਣ ਅੱਗੇ ਇੱਛਾ ਕੀ ਹੈ, ਕਰਨਾ ਕੀ ਹੈ? ਜੇ ਦਲ ਪੰਥ ਨਾਲ ਆਉਂਦੇ ਹੋ ਅੱਗੇ ਕੀ ਕਰੋਗੇ? ਸਿੰਘਾਂ ਨੂੰ ਪ੍ਰੇਰਿਤ ਕਰਨਾ ਹੋਰ ਜਾਂ ਕੋਈ ਕੰਮ ਕਰਨਾ ਚਾਹੁੰਦੇ ਹੋ, ਆਪਣੇ ਪੰਥ ਲਈ ਕੁਝ ਕਰਨਾ ਚਾਹੁੰਦੇ ਹੋ, ਕੀ ਕਰੋਗੇ?
ਦੇਖੋ ਜੀ, ਮੈਂ ਹੁਣ ਆਪਣੀ ਜ਼ਿੰਦਗੀ ਸਾਰੀ, ਮੈਨੂੰ ਦੁਨੀਆ ਨੇ ਠੋਕਰ ਮਾਰੀ ਹੈ ਜੀ, ਦੁਨੀਆ ਇਹਦਾ ਕਹਿ ਸਕਦੇ ਬਹੁਤ ਮਾੜੀ ਹੈ ਜੀ, ਮੈਨੂੰ ਦੁਨੀਆ ਨੇ ਠੋਕਰ, ਮੈਂ ਸਾਰੀ ਜ਼ਿੰਦਗੀ ਰੱਬ ਦੇ ਨਾਲ ਲਾਤੀ ਹੈ ਜੀ, ਬਸ ਹੁਣ ਜੋ ਵੀ ਹੈ ਇੱਧਰ ਹੀ ਹੈ ਜੀ।
ਬਿਲਕੁਲ, ਗੱਲ ਕਰਨ ਲਈ ਧੰਨਵਾਦ। ਤਾਂ ਜ਼ਰੂਰ ਇੱਥੇ ਜਦ ਸ਼ਹੀਦੀ ਸਭਾ 'ਚ ਪਹੁੰਚੇ ਹੋਏ ਆ, ਇਸ ਤਰ੍ਹਾਂ ਦੇ ਸਿੰਘਾਂ ਨੂੰ ਮਿਲ ਕੇ ਵੀ ਪਤਾ ਲੱਗਦਾ ਹੈ ਕਿ ਪੈਸਾ ਸਭ ਕੁਝ ਨਹੀਂ ਹੁੰਦਾ। ਜਿਸ ਤਰ੍ਹਾਂ ਲੋਭ ਲਾਲਚ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਲੱਖਾਂ ਦਿੱਤੇ ਗਏ ਸੀ, ਉਸ ਸਮੇਂ ਸੂਬੇ ਦਾ ਜੋ ਹੁਕਮਰਾਨ ਸੀ ਵਜ਼ੀਰ ਖਾਨ, ਲੱਖਾਂ ਲਾਲਚ ਦਿੱਤੇ ਪਰ ਸਾਹਿਬਜ਼ਾਦੇ ਨਹੀਂ ਡੋਲੇ। ਉਸੇ ਤਰੀਕੇ ਦੇ ਨਾਲ ਦੇਖਣ ਨੂੰ ਅੱਜ ਵੀ ਮਿਲ ਰਿਹਾ, ਜਦ ਅਮਰੀਕਾ ਤੋਂ ਨੌਜਵਾਨ ਆਇਆ ਖੁਦ, ਜਦ ਆਪਣੇ ਹੀ ਘਰ ਦਾ ਬੈਂਕ ਹੋਵੇ ਉਸ ਤੋਂ ਬਾਅਦ ਵੀ ਜੇਕਰ ਪੰਜਾਬ ਖਿੱਚ ਕੇ ਲਿਆਂਦਾ ਤਾਂ ਇਸ ਨੂੰ ਪੰਜਾਬ ਨਾਲ ਪਿਆਰ ਨਹੀਂ ਤਾਂ ਹੋਰ ਕੀ ਕਹੀਏ। ਕੈਮਰਾਮੈਨ ਜਤਿੰਦਰ ਦੇ ਨਾਲ Daily Post Punjab Haryana Himachal ਦੇ ਲਈ ਹਰਪ੍ਰੀਤ ਪੁਰੀ ਦੀ ਰਿਪੋਰਟ।